ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਸ਼ੋਅ ਕੁੱਕ ਵਿਦ ਕੁੱਕੂ। ਤੁਹਾਨੂੰ ਪਤਾ ਹੈ, ਇਸ ਸ਼ੋਅ ਦੇ ਵਿੱਚ ਮੈਂ ਤੁਹਾਨੂੰ ਵੱਖ-ਵੱਖ ਤਰ੍ਹਾਂ ਦੀਆਂ ਰੈਸਪੀਆਂ ਦੱਸਦਾ ਹੁੰਨਾ ਤਾਂ ਕਿ ਤੁਸੀਂ ਆਪਣੇ ਘਰ ਬੈਠੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਪਕਵਾਨ ਨੇ, ਉਹਨਾਂ ਦਾ ਆਨੰਦ ਲੈ ਸਕੋ। ਕੁਝ ਦਿਨ ਪਹਿਲਾਂ ਮੈਂ ਤੁਹਾਨੂੰ ਰੈਸਪੀ ਦੱਸੀ ਸੀ ਕਿ ਗੱਲਾਂ ਦਾ ਕੜਾਹ ਕਿਵੇਂ ਬਣਾਈਦਾ, ਤੇ ਅੱਜ ਮੈਂ ਤੁਹਾਨੂੰ ਦੱਸਾਂਗਾ ਕਿ ਉੱਲੂ ਕਿਵੇਂ ਬਣਾਈਦਾ। ਜੀ ਹਾਂ, ਮੈਂ ਦੱਸਾਂਗਾ ਕਿ ਉੱਲੂ ਕਿਵੇਂ ਬਣਾਈਦਾ। ਤੁਹਾਨੂੰ ਪਤਾ ਹੈ, ਇਹ ਜਿਹੜਾ ਪਕਵਾਨ ਹੈ, ਇਹ ਸਾਡੇ ਇੰਡੀਆ ਦੇ ਵਿੱਚ ਬਹੁਤ ਕਾਮਯਾਬ ਹੈ। ਜਿਹੜੇ ਲੋਕ ਉੱਲੂ ਬਣਾਉਣ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ, ਉਹ ਲੋਕ ਬਹੁਤ ਹੀ ਤਰੱਕੀ ਕਰਦੇ ਨੇ। ਸੋ ਅੱਜ ਮੈਂ ਤੁਹਾਨੂੰ ਦੱਸਾਂਗਾ ਕਿ ਉੱਲੂ ਬਣਾਉਣਾ ਕਿਵੇਂ ਹੈ। ਮੇਰੇ ਇੱਕ ਦੋਸਤ ਨੇ 2014 ਦੇ ਵਿੱਚ ਇਹ ਕੰਮ ਸ਼ੁਰੂ ਕੀਤਾ ਸੀ ਤੇ 2022 ਤੱਕ ਉਹ ਸਕਸੈਸ ਹੋ ਗਿਆ ਸੀ। ਇੱਕ ਮੈਂ ਗੱਲ ਹੋਰ ਕਲੀਅਰ ਕਰਦਾ ਕਿ ਉੱਲੂ ਬਣਾਉਣਾ ਤੇ ਫੁੱਦੂ ਬਣਾਉਣਾ, ਦੋਨਾਂ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਠੀਕ ਹੈ, ਤੁਸੀਂ ਸਮਝ ਸਕਦੇ ਹੋ ਕਿ ਜਿਹੜਾ ਉੱਲੂ ਬਣਾਉਣਾ ਉਹ ਇੱਕ ਬੇਸ ਮਾਡਲ ਹੈ, ਤੇ ਜਦੋਂ ਇਹ ਬੇਸ ਮਾਡਲ ਦੇ ਵਿੱਚ ਬਹੁਤ ਜ਼ਿਆਦਾ ਸੁਧਾਰ ਹੁੰਦਾ ਹੈ, ਫਿਰ ਇਹ ਬਣ ਜਾਂਦਾ ਹੈ ਅਲਟਰਾ ਪ੍ਰੋ ਮੈਕਸ ਮਾਡਲ, ਯਾਨੀ ਕਿ ਫੁੱਦੂ ਬਣਾਉਣਾ। 2022 ਦੇ ਵਿੱਚ ਇਹ ਮਾਡਲ ਲਾਂਚ ਹੋਇਆ ਸੀ ਤੇ ਅੱਜ ਕੱਲ੍ਹ ਪੂਰਾ ਸਕਸੈਸ ਤਰੀਕੇ ਦੇ ਨਾਲ ਚੱਲ ਰਿਹਾ ਹੈ।